ਸਤਿ ਸ਼੍ਰੀ ਅਕਾਲ ਜੀ, ਮੈਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਫਸੇ ਕਸੂਤੇ। ਜਾਂ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਉਸ ਕੈਗ ਦੀ ਰਿਪੋਰਟ ਦਾ, ਜਿਹੜਾ ਬਾਰਾਂ ਹਜ਼ਾਰ ਕਰੋੜ ਰੁਪਏ ਦੀ ਗੱਲ ਕਰ ਰਹੀ ਹੈ ਕੇਂਦਰ ਸਰਕਾਰ, ਉਸ ਦਾ ਸਾਰਾ ਹੀ ਰਿਪੋਰਟ ਦੇਣੀ ਪਵੇਗੀ, ਨਹੀਂ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉੱਤੇ ਐਕਸ਼ਨ ਲਿਆ ਜਾਵੇਗਾ। ਜਿਵੇਂ ਕਿ ਸੁਨੀਲ ਜਾਖੜ ਬੀਜੇਪੀ ਤੋਂ ਤੇ ਦੂਸਰੇ ਪਾਸੇ ਜਿਹੜੇ ਨੇ ਅਸ਼ਵਨੀ ਕੁਮਾਰ, ਉਹ ਵਾਰ-ਵਾਰ ਕਹਿ ਰਹੇ ਨੇ ਕਿ ਜਿਹੜੇ ਬਾਰਾਂ ਹਜ਼ਾਰ ਕਰੋੜ ਰੁਪਈਆ ਪੰਜਾਬ ਸਰਕਾਰ ਨੂੰ ਦਿੱਤਾ ਗਿਆ ਹੈ ਕੇਂਦਰ ਸਰਕਾਰ ਵੱਲੋਂ, ਉਹ ਕਿੱਧਰ ਗਿਆ? ਕਿਉਂਕਿ ਨਾ ਹੀ ਦੋ ਹਜ਼ਾਰ ਤੇਈ ਦੇ ਵਿੱਚ ਮੁਆਵਜ਼ੇ ਦਿੱਤੇ ਗਏ ਤੇ ਹੁਣ ਦੋ ਹਜ਼ਾਰ ਪੱਚੀ ਵਿੱਚ ਉਸ ਤੋਂ ਵੱਡੀ ਜਿਹੜੀ ਹੈ ਘਾਟਾ ਪਿਆ ਹੈ ਪੰਜਾਬ ਦੇ ਕਿਸਾਨਾਂ ਨੂੰ, ਫਸਲਾਂ ਤਬਾਹ ਹੋਈਆਂ ਨੇ, ਘਰ ਰੁੜੇ ਨੇ, ਤੇ ਦੂਸਰੀ ਤਰਫ ਜਿਹੜੇ ਮੁਆਵਜ਼ੇ ਦਿੱਤੇ ਗਏ ਸੀ ਕੇਂਦਰ ਸਰਕਾਰ ਵੱਲੋਂ, ਉਹ ਕਿਸਾਨਾਂ ਤੱਕ ਕਿਉਂ ਨਹੀਂ ਪਹੁੰਚੇ? ਜੇਕਰ ਗੱਲ ਕਰੀਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇੱਕ ਪਾਸੇ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਸਾਨੂੰ ਜਿਹੜੀ ਹੈ ਸੋਲਾਂ ਸੌ ਜਿਹੜੀ ਹੈ ਕਰੋੜ ਦੀ ਲੋੜ ਨਹੀਂ ਹੈ, ਸਾਨੂੰ ਵੀਹ ਹਜ਼ਾਰ ਵੀਹ ਹਜ਼ਾਰ ਕਰੋੜ ਦੀ ਜ਼ਰੂਰਤ ਹੈ, ਕਿਉਂਕਿ Punjab ਦੇ ਵਿੱਚ ਬਹੁਤ ਵੱਡਾ ਜਿਹੜਾ ਹੈ ਨੁਕਸਾਨ ਹੋਇਆ ਹੈ ਤੇ ਸਾਨੂੰ ਇਹਨਾਂ ਪੈਸਿਆਂ ਦੀ ਲੋੜ ਹੈ। ਲੇਕਿਨ ਵਾਰ-ਵਾਰ ਜਿਹੜੇ ਨੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਤੇ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹਨਾਂ ਵੱਲੋਂ ਕੇਂਦਰ ਸਰਕਾਰ ਜਿਹੜਾ ਹੈ ਕੈਗ ਦੀ ਰਿਪੋਰਟ ਮੰਗ ਰਹੀ ਹੈ। ਵਾਰ-ਵਾਰ ਕੈਗ ਦੀ ਰਿਪੋਰਟ ਦੇ ਅਨੁਸਾਰ ਬਾਰਾਂ ਹਜ਼ਾਰ ਕਰੋੜ ਰੁਪਏ ਦੀ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਰਿਪੋਰਟ ਮੰਗੀ ਜਾ ਰਹੀ ਹੈ। ਲੇਕਿਨ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿ ਰਹੇ ਨੇ ਕਿ ਇਹ ਮੇਰੇ ਤੇ ਤੋਹਮਤਾਂ ਲੱਗ ਰਹੀਆਂ ਨੇ, ਇਹ ਰਾਸ਼ਟਰ ਰਾਜ ਲੈ ਕੇ ਆਉਂਦੇ ਆਉਣਾ ਚਾਹੁੰਦੇ ਨੇ Punjab ਦੇ ਵਿੱਚ ਜਿਹੜੇ ਨੇ ਮੋਦੀ, ਯਾਨੀ ਕਿ ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਉਹ ਕਹਿੰਦੇ ਰਾਸ਼ਟਰ ਰਾਜ ਲੈ ਕੇ ਆਉਣਾ ਚਾਹੁੰਦੇ ਨੇ, ਇਸ ਲਈ ਵਾਰ-ਵਾਰ ਦਬਾਇਆ ਜਾ ਰਿਹਾ ਹੈ, ਸਾਨੂੰ ਜਿਹੜਾ ਹੈ ਭੰਡਿਆ ਜਾ ਰਿਹਾ ਹੈ। ਜਿਵੇਂ ਆਮ ਹੀ ਦੇਖ ਲਈਏ ਆਪਾਂ, ਜਿਹੜੇ ਨੇ ਮੋਦੀ ਸਰਕਾਰ ਉਹ ਆਮ ਆਦਮੀ ਪਾਰਟੀ ਦੇ ਜਿਹੜੇ ਨੇ ਕਨਵੀਨਰ ਅਰਵਿੰਦ ਕੇਜਰੀਵਾਲ ਨੂੰ ਵੀ ਜਿਹੜਾ ਹੈ ਖਿੱਚਦੀ ਧੂੰਦੀ ਨਜ਼ਰ ਆਉਂਦੀ ਹੈ। ਦੂਸਰੇ ਪਾਸੇ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਜਾਂ ਫਿਰ ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ, ਉਹਨਾਂ ਦੇ ਵਿਧਾਇਕਾਂ ਮੰਤਰੀਆਂ ਤੇ ਅਕਸਰ ਹੀ ਇਹੋ ਜਿਹੀਆਂ ਤੋਹਮਤਾਂ ਲੱਗਦੀਆਂ ਨਜ਼ਰ ਆਉਂਦੀਆਂ ਨੇ। ਜੇਕਰ ਗੱਲ ਕਰੀਏ ਉਸ ਸੋਲਾਂ ਸੌ ਸੋਲਾਂ ਸੌ ਕਰੋੜ ਦੀ, ਜਿੱਥੇ ਭਗਵੰਤ ਮਾਨ ਵੀਹ ਹਜ਼ਾਰ ਕਰੋੜ ਰੁਪਈਆ ਮੰਗ ਰਹੇ ਨੇ, ਤੇ ਦੂਸਰੇ ਪਾਸੇ ਵੱਡੇ ਰਾਜ ਖੋਲ ਕੇ ਰੱਖ ਦਿੱਤੇ ਨੇ ਭਗਵੰਤ ਸਿੰਘ ਮਾਨ ਨੇ। ਤੁਹਾਨੂੰ ਅਗਲੀ ਆਡੀਓ ਜਿਹੜੀ ਹੈ ਭਗਵੰਤ ਸਿੰਘ ਮਾਨ ਦੀ ਸੁਣਾਉਂਦੇ ਹਾਂ ਕਿ ਉਹ ਇਸ ਆਡੀਓ ਦੇ ਵਿੱਚ ਇਹ ਕਹਿ ਰਹੇ ਨੇ ਕਿ Punjab ਦੇ ਵਿੱਚ ਜਿਹੜੇ ਨੇ ਨਰਿੰਦਰ ਮੋਦੀ, ਉਹ ਰਾਸ਼ਟਰ ਰਾਜ ਲੈ ਕੇ ਆਉਣਾ ਚਾਹੁੰਦੇ ਨੇ, ਉਹ ਆਪਣੇ ਅੰਡਰ ਕਰਨਾ ਚਾਹੁੰਦੇ ਨੇ ਸਾਰਾ ਕੁਝ, Punjab ਨੂੰ ਜਿਹੜੀ ਹੈ ਸੋਨੇ ਦੀ ਚਿੜੀ ਰਹਿਣ ਹੀ ਨਹੀਂ ਦੇਣਾ ਚਾਹੁੰਦੇ, ਅਸਲ ਵਿੱਚ ਜਿਹੜੀ ਹੈ ਕੇਂਦਰ ਸਰਕਾਰ ਦਾ ਨਿਸ਼ਾਨਾ ਬਣਿਆ ਹੋਇਆ ਹੈ ਪੰਜਾਬ, ਤੇ ਉਹ Punjab ਨੂੰ ਵਾਰ-ਵਾਰ ਘੇਰਿਆ ਜਾ ਰਿਹਾ ਹੈ।
ਕਿ ਪਰਸੋਂ ਇਹਨਾਂ ਦਾ ਇੱਕ ਮੰਤਰੀ ਕੇਂਦਰ ਦਾ ਆਇਆ ਤੇ ਉਹਨੇ ਉੱਥੇ ਬਿਆਨ ਦਿੱਤਾ, ਕਹਿੰਦਾ ਵੀ ਜਿਹੜਾ ਸੋਲਾਂ ਸੌ ਕਰੋੜ ਰੁਪਈਆ ਹੈ ਉਹ ਸਿੱਧਾ ਕਿਸਾਨਾਂ ਨੂੰ ਦੇਵਾਂਗੇ, Punjab ਸਰਕਾਰ ਨੂੰ ਨਹੀਂ ਦਿੰਦੇ। ਇਹ ਉਹਨਾਂ ਨੇ ਬਿਆਨ ਦਿੱਤਾ ਬੜਾ ਗੈਰ ਜ਼ਿੰਮੇਵਾਰਾਨਾ। ਤੇ ਗੱਲ ਕੀਤੀ ਅਸੀਂ ਕਿ ਜੀ ਫਿਰ ਤੁਸੀਂ Punjab ਨੂੰ ਤੁਸੀਂ ਅਨਡਿਕਲੇਅਰ ਯੂਟੀ ਡਿਕਲੇਅਰ ਕਰ ਰੱਖਿਆ, ਤੁਸੀਂ ਫੈਡਰਲ ਸਟਰਕਚਰ ਨੂੰ ਕਿਵੇਂ ਤੋੜ ਰਹੇ ਹੋ, ਇਹਦੇ ਵਾਸਤੇ ਕੌਣ ਜ਼ਿੰਮੇਵਾਰ ਹੋਊਗਾ ਕਿ ਤੁਸੀਂ ਸਰਕਾਰ ਤੋਂ ਬਿਨਾਂ ਡਾਟਾ ਕਿੱਥੋਂ ਲੈ ਲਓਗੇ? ਤੁਸੀਂ ਗਵਰਨਰ ਤੁਹਾਡਾ ਪ੍ਰਧਾਨ ਮੰਤਰੀ ਨੂੰ ਮਿਲ ਚੁੱਕਿਆ ਹੈ, ਇੱਕ ਸਿਲੈਕਟਡ ਨੋਮੀਨੇਟਡ ਬੰਦਾ, ਇਲੈਕਟਡ ਜਿਹੜੇ ਨੇ ਉਹਨੂੰ ਪ੍ਰਧਾਨ ਮੰਤਰੀ ਟਾਈਮ ਨਹੀਂ ਦੇ ਰਿਹਾ। ਇਹਦਾ ਮਤਲਬ ਤੁਸੀਂ ਰਾਸ਼ਟਰਪਤੀ ਰਾਜ ਹੀ ਲਾ ਰੱਖਿਆ, ਫਿਰ ਫਿਰ ਯੂਟੀ ਬਣਾ ਰੱਖਿਆ ਤੁਸੀਂ। ਤੇ ਜਦੋਂ ਇਹ ਅਸੀਂ ਉੱਥੇ ਵਿਰੋਧ ਕੀਤਾ, ਕੱਲ ਮੰਤਰੀ ਸਾਹਿਬ ਬੜੇ ਪਿਆਰ ਨਾਲ, ਜਿਵੇਂ ਭਾਜਪਾ ਮੁੱਕਰਦੀ ਹੁੰਦੀ ਹੈ, ਬੜੇ ਪਿਆਰ ਨਾਲ ਮੁੱਕਰ ਕੇ ਕਹਿੰਦੇ ਮੈਂ ਤਾਂ ਕਿਹਾ ਹੀ ਨਹੀਂ ਸੀ, ਤੋੜ ਮੋੜ ਕੇ ਪੇਸ਼ ਕੀਤਾ, Punjab ਸਰਕਾਰ ਨੂੰ ਹੀ ਦੇਵਾਂਗੇ, ਕਿਉਂਕਿ ਉੱਪਰੋਂ ਆ ਗਿਆ ਹੋਣਾ ਫੋਨ। ਮੈਂ ਤੁਹਾਨੂੰ ਉਸ, ਉਸ ਦਿਨ ਵੀ ਕਿਹਾ ਸੀ ਸਰ ਬੋਲਦੇ ਕਿ ਦੋ ਤਿੰਨ ਆਉਂਦੇ ਆ ਹਰ ਰੋਜ਼, ਜ਼ਿਆਦਾਤਰ ਇੱਧਰੋਂ ਆਉਂਦੇ ਆ, ਮੰਤਰੀਆਂ ਦੇ ਨਾਮ ਵੀ ਨਹੀਂ ਜਾਣਦੇ, ਦੋ ਤੇ ਦੋ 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 ਤਿੰਨ ਨੂੰ ਜਾਣਦੇ ਆਪਾਂ, ਹੋਰ ਤਾਂ ਚੱਲਣ ਨਹੀਂ ਦਿੰਦੇ ਕਿਸੇ ਦੀ।
ਧੰਨਵਾਦ।